ਜਿਵੇਂ ਜਿਵੇਂ ਸਮਾਂ ਪੈਂਦਾ ਤੇ ਜਿਹੜੀ ਹਲਚਲ ਵੀ ਇੱਥੇ ਉਹ ਜਿਹੜੀ ਖਤਮ ਹੋ ਜਾਂਦੀ, ਕਿਉਂਕਿ ਜਿਹੜੇ ਲੋਕ ਮਿਲਣ ਆਉਂਦੇ ਨੇ, ਜਿਹੜੇ ਪਤਾ ਲੈਣ ਆਉਂਦੇ ਨੇ Rajvir Jawanda ਦਾ, ਜਿਹੜੀ ਤੁਹਾਨੂੰ ਅਸੀਂ ਹੁਣ ਦੀ ਜਿਹੜੀ ਅਪਡੇਟ ਹੈਗੀ ਜ਼ਰੂਰ ਦੱਸ ਦੇਣਾ ਚਾਹੁੰਦੇ ਹਾਂ। ਕੁਝ ਸਮੇਂ ਪਹਿਲਾਂ ਹੀ ਇੱਥੋਂ ਜਿਹੜੇ ਲਗਾਤਾਰ ਜਿਹੜੇ ਸਿੰਗਰ ਆ ਰਹੇ ਨੇ, ਜਿਨ੍ਹਾਂ ਦਾ ਰੋਜ਼ਾਨਾ ਇੱਥੇ ਪਹੁੰਚਦੇ ਨੇ, ਕੰਵਰ ਗਰੇਵਾਲ ਦੀ ਗੱਲ ਕਰੀਏ ਜਾਂ ਅਸੀਂ ਉਹਨਾਂ ਦੇ ਨਾਲ ਹੋਰ ਜਿਹੜੇ ਸਾਥੀ ਹੁੰਦੇ, ਰੋਜ਼ਾਨਾ ਦੀ ਤਰ੍ਹਾਂ ਇੱਥੇ ਪਹੁੰਚਦੇ ਨੇ। ਮਾਤਾ ਜੀ ਵੀ ਇੱਥੋਂ ਕੁਝ ਸਮਾਂ ਪਹਿਲਾਂ ਹੀ ਗਏ ਨੇ। ਜਵੰਦਾ ਜੀ ਦੀ ਜਿਹੜੀ ਮਾਤਾ ਇਸ ਸਮੇਂ ਲਗਾਤਾਰ ਇੱਥੇ ਪੁੱਤ ਦੇ ਨਾਲ ਜਿਹੜੇ ਹੈਗੇ ਨੇ, ਕਿਉਂਕਿ ਜੋ ਇਸ ਸਮੇਂ ਦੀ ਕੰਡੀਸ਼ਨ ਹੈ ਉਹ ਅਗਰ ਅਸੀਂ ਆਪਣੇ ਜੋ ਕਮੈਂਟ ਸੈਸ਼ਨ ਹੈਗਾ, ਜਦੋਂ ਅਸੀਂ ਦੇਖਦੇ ਹਾਂ, ਲੋਕਾਂ ਦੀਆਂ ਅਸੀਂ ਕਹਾਣੀਆਂ ਸੁਣਦੇ ਹਾਂ, ਤਾਂ ਉਸ ਤੋਂ ਇਹ ਜ਼ਰੂਰ ਹਰ ਇੱਕ ਨੂੰ ਵਿਸ਼ਵਾਸ ਹੈ ਤੇ ਪਰਮਾਤਮਾ ਤੇ ਭਰੋਸਾ ਵੀ ਹੈ ਕਿ Rajvir Jawanda ਜਿਹੜਾ ਸਮਾਂ ਹੈ, ਡਾਕਟਰ ਵੀ ਕਹਿ ਰਹੇ ਨੇ ਲਗਾਤਾਰ ਵੈਂਟੀਲੇਟਰ ਦੀ ਜ਼ਰੂਰਤ ਤਾਂ ਪਏਗੀ, ਪਰ ਵੀਰ ਜਿਹੜਾ ਜਵੰਦਾ ਹੈਗਾ ਜਲਦੀ ਕੋਈ ਨਾ ਕੋਈ ਜਿਹੜੀ ਖਬਰ ਜ਼ਰੂਰ ਆਏਗੀ, ਕਿਉਂਕਿ ਜਿਹੜੀਆਂ ਇਹ ਸੱਟਾਂ ਹੈਗੀਆਂ ਨੇ, ਚਾਹੇ ਉਹ ਬ੍ਰੇਨ ਨਾਲ ਜੁੜੀਆਂ ਹੋਣ, ਚਾਹੇ ਉਹ ਸਪਾਈਨ ਨਾਲ ਜੁੜੀਆਂ ਸੱਟਾਂ ਹੋਣ, ਉਹਨੂੰ ਰਿਕਵਰੀ ਤੇ ਸਮਾਂ ਲੱਗਦਾ। ਇਹ ਵਾਰ-ਵਾਰ ਜਿਹੜੇ ਲੋਕ ਜਿਨ੍ਹਾਂ ਨੇ ਅਸੀਂ ਵੀ ਕਈ ਲੋਕਾਂ ਨਾਲ ਹੁਣ ਡਿਸਕਸ਼ਨ ਕਰ ਚੁੱਕੇ ਹਾਂ, ਸਟੋਰੀਆਂ ਕਰ ਚੁੱਕੇ ਹਾਂ, ਉਹਨਾਂ ਲੋਕਾਂ ਨੂੰ ਮਿਲੇ, ਉਹ ਕਹਿੰਦੇ ਵੀ 2-2 ਮਹੀਨੇ ਜਿਹੜੇ ਅੰਗ ਹੁੰਦੇ ਨੇ, ਜਿਵੇਂ ਅਸੀਂ ਫੁੱਟ ਤੋਂ ਲੈ ਕੇ ਜਿਹੜੀਆਂ ਆਪਣੀਆਂ ਨਿੱਕੇ ਨਿੱਕੇ ਅੰਗਾਂ ਦੀ ਗੱਲ ਕਰੀਏ, ਅਸੀਂ ਫਿੰਗਰ ਦੀ ਗੱਲ ਕਰੀਏ, ਤਾਂ ਸਾਰੀ ਚੀਜ਼ ਨਿੱਕੀ ਨਿੱਕੀ ਚੀਜ਼ ਜਿਹੜੀ ਪੁਆਇੰਟ ਹੈਗੇ ਨੇ ਉਹ ਹੌਲੀ ਹੌਲੀ ਚੱਲਦੇ ਨੇ ਜਿਵੇਂ ਜਿਵੇਂ ਸਮਾਂ ਪੈਂਦਾ। ਤੇ ਇਹ ਸਮਾਂ ਵੀ ਜ਼ਰੂਰ ਰਾਜਵੀਰ ਬਾਈ ਤੇ ਵੀ ਜਿਵੇਂ ਜਿਵੇਂ ਲੋਕ ਅਰਦਾਸਾਂ ਕਰ ਰਹੇ ਨੇ ਜ਼ਰੂਰ ਆਏਗਾ। ਤੇ ਹਰ ਇੱਕ ਇਸ ਕੁਝ ਸਮੇਂ ਪਹਿਲਾਂ USA ਤੋਂ ਆਏ ਜਿਹੜੇ ਪੁਸ਼ਪਾ ਜੀ, ਤਾਂ ਉਹ ਵੀ ਕਹਿੰਦੇ ਰਿਹਾ ਨਹੀਂ ਗਿਆ ਸਾਡੇ ਤੋਂ। ਤਾਂ ਇਸ ਤਰ੍ਹਾਂ ਕਈ ਅਜਿਹੇ ਲੋਕ ਨੇ ਜਿਨ੍ਹਾਂ ਨੇ ਅਰਦਾਸਾਂ ਤੇ ਕਿੱਥੇ ਕਿੱਥੇ ਉਹਨਾਂ ਨੇ ਪਾਠ ਰਖਾਏ ਹੋਏ ਨੇ, ਕਿਉਂਕਿ ਅੰਬ ਸਾਹਿਬ ਵੀ ਪਾਠ ਹੈਗਾ ਜਿਸ ਦਾ ਜਿਹੜਾ ਭੋਗ ਜੋ ਦੱਸ ਰਹੇ ਸੀ ਕੱਲ੍ਹ ਜਾਂ ਪਰਸੋਂ ਤੱਕ ਹੈਗਾ। ਤਾਂ ਇਸ ਤਰ੍ਹਾਂ ਦੀਆਂ ਕਈ ਦੁਆਵਾਂ ਹਰ ਇੱਕ ਸ਼ਖਸ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੀ ਖਬਰ ਹੈ ਉਹ ਜਲਦੀ ਤੁਹਾਡੇ ਤੱਕ ਪਹੁੰਚਾਵਾਂਗੇ, ਜਲਦੀ ਸੁੱਖ ਦੀ ਖਬਰ ਆਏਗੀ। ਤਾਂ ਫੋਰਟਿਸ ਦਾ ਜਿਹੜਾ ਹੁਣ ਇਸ ਸਮੇਂ ਦਾ ਜਿਹੜਾ ਹੈਗਾ, ਜਿਹੜੀ ਹਲਚਲ ਹੈ ਉਹ ਜ਼ਰੂਰ ਇਸ ਸਮੇਂ ਖਤਮ ਹੋ ਜਾਂਦੀ ਹੈ, ਕਿਉਂਕਿ ਜਿਹੜੇ ਲੋਕ ਨੇ ਉਹ ਸਾਰੇ ਜਾਂ ਜਿਹੜੇ ਉਸ ਨੂੰ ਚਾਹਣ ਵਾਲੇ ਉਹ ਕੁਝ ਸਮੇਂ ਪਹਿਲਾਂ ਮਿਲ ਕੇ ਚਲੇ ਜਾਂਦੇ, ਕਿਉਂਕਿ ਹੁਣ ਉਸ ਗੱਲ ਨੂੰ 7 ਤੋਂ 8 ਦਿਨ ਦਾ ਜਿਹੜਾ ਸਮਾਂ ਹੋ ਚੱਲਿਆ, ਤਾਂ ਬਹੁਤ ਵੱਡੀ ਗਿਣਤੀ ਜਿਹੜੀ ਉਹਨਾਂ ਨੂੰ ਮਿਲਣ ਲਈ ਇੱਥੇ ਪਹੁੰਚ ਚੁੱਕੀ ਸੀ। ਤੇ ਹੁਣ ਜਿਹੜੇ ਰੋਜ਼ਾਨਾ ਦੇ ਉਹਨਾਂ ਦੇ ਸਾਥੀ ਹੈਗੇ ਨੇ ਉਹ ਜ਼ਰੂਰ ਰਾਤ ਬਰਾਤੇ ਜਾਂ ਕਿਸੇ ਸਮੇਂ ਇੱਥੇ ਆਉਂਦੇ ਨੇ, ਉਹਨਾਂ ਨੂੰ ਮਿਲ ਕੇ ਉਹ ਬਾਹਰ ਦੀ ਬਾਹਰ ਚਲੇ ਜਾਂਦੇ ਨੇ। ਤਾਂ ਜਿੰਨੀ ਵੀ ਸਾਡੇ ਨਾਲ ਗੱਲਬਾਤ ਹੋਈ ਹੈ ਜਾਂ ਜਿਹੜਾ ਬੁਲੇਟਿਨ ਅੱਜ ਨਹੀਂ ਜਾਰੀ ਕੀਤਾ ਗਿਆ, ਤਾਂ ਜ਼ਰੂਰ ਖਬਰ ਚੰਗੀ ਆਏਗੀ। ਤਾਂ ਹਾਲਾਂਕਿ ਜਿਹੜਾ ਬੁਲੇਟਿਨ ਹੈ ਉਹ ਜ਼ਰੂਰ ਉਹਨਾਂ ਨੇ ਕਿਹਾ ਕਿ ਜਿਹੜੀ ਹਾਲਾਤ ਹੈਗੇ ਨੇ ਉਸ ਵਿੱਚ ਕੋਈ ਸੁਧਾਰ ਜਿਹੜਾ ਉਸ ਲੈਵਲ ਦਾ ਨਹੀਂ ਦਿਖਾਈ ਦੇ ਰਿਹਾ, ਤੇ ਇਸੇ ਕਰਕੇ ਸ਼ਾਇਦ ਜਿਹੜਾ ਬੁਲੇਟਿਨ ਹੈਗਾ ਫੋਰਟਿਸ ਵੱਲੋਂ ਨਹੀਂ ਜਾਰੀ ਕੀਤਾ ਜਾ ਰਿਹਾ। ਸੋ ਹਰ ਇੱਕ ਪਲ ਪਲ ਦੀ ਖਬਰ ਦੇ ਲਈ ਤੁਸੀਂ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਫੋਰਟਿਸ ਤੋਂ।